ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਰਹਾਣਾ। ਮਰਹਾਣਾ ਪਿੰਡ ਬਿਲਕੁਲ ਨੇੜੇ ਹਰੀਕੇ ਪੱਤਣ ਦੇ ਰਹਿ ਜਾਂਦਾ। ਇੱਧਰ ਗੰਡੀਵਿੰਡ ਪਿੰਡ ਬਿਲਕੁਲ ਲਾਗੇ ਆ। ਸੋ ਵੀਰ ਤਲਵਿੰਦਰ ਸਿੰਘ ਹੁਣਾਂ ਦੇ ਘਰ ਅੱਜ ਆਪਣੀ ਵਿਜ਼ਿਟ ਆ, ਠੀਕ ਆ ਜੀ। ਤੇ ਪਹਿਲਾਂ ਵੀ ਆਪਾਂ ਇਹਨਾਂ ਦੇ ਫਾਰਮ ਤੋਂ, ਇਸ ਘਰੋਂ ਪਹਿਲਾਂ ਵੀ ਤਕਰੀਬਨ ਜਦੋਂ ਵੀ ਮਾਲ ਬਿਲਕੁਲ ਤਿਆਰੀ ਤੇ ਆਉਂਦਾ ਤੇ ਵੀਰ ਹੁਣੀ ਆਪਣੇ ਘਰੋਂ ਕੋਈ ਇੱਕ ਦੋ ਇੱਕ ਦੋ ਨਗ ਜਿਹੜੇ ਆ ਕੋਈ ਸਾਲ ਛਮਾਹੀ ਜਿਹੜੇ ਸੇਲ ਕਰਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ, ਮੱਝਾਂ ਝੋਟੀਆਂ ਆਪਾਂ ਤੁਹਾਨੂੰ ਜਿਹੜੀਆਂ ਦੋ ਦਿਖਾਉਣੀਆਂ ਨੇ, ਫੁੱਲ ਹੈਵੀ ਬਾਡੀ weight ਦੇ ਵਿੱਚ ਆ, ਚੰਗੇ ਦੁੱਧ ਬਾਦ ਵਾਲੀਆਂ ਨੇ, ਦੁਧਾਰੂ ਮੱਝਾਂ ਨੇ। ਇੱਕ ਮੇਰੇ ਭਰਾ ਕਾਫੀ ਸ਼ੌਂਕ ਰੱਖਦੇ ਵੀ ਕੋਈ ਸਤਾਰਾਂ ਅਠਾਰਾਂ ਸੇਰੀ ਮੱਝ ਹੋਵੇ ਤਾਂ ਸਾਨੂੰ ਜ਼ਰੂਰ ਦੱਸ ਪਾਇਓ। ਬਿਲਕੁਲ ਇਸੇ ਤਰ੍ਹਾਂ ਆਪਾਂ ਬਿਲਕੁਲ ਵੀਡੀਓ ਦੇ ਮਾਧਿਅਮ ਰਾਹੀਂ ਜਿਹੜੀ ਬਿਲਕੁਲ ਚੀਜ਼ ਆ ਤੁਹਾਡੇ ਤੱਕ ਪਹੁੰਚ ਕਰ ਦਈਦੀ ਆ। ਇੱਕ ਮੱਝ ਵੱਡੀ ਦਿਖਾਉਣੀ ਆ ਭਰਾਵਾਂ ਨੂੰ, ਤੀਜਾ ਸੂਆ ਸੂਣ ਵਾਲੀ ਆ। ਇੱਕ ਤਕਰੀਬਨ ਕੋਈ ਤੇਰਾਂ ਕੁ ਕਿਲੋ ਦੁੱਧ ਵੀਰਾਂ ਦਾ ਵੀ ਪਿਛਲੇ ਸੂਏ ਚਵਾਇਆ, ਉਹ ਝੋਟੀ ਆਪਾਂ ਉਹ ਮੱਝ ਤੁਹਾਨੂੰ ਦਿਖਾ ਦਿਆਂਗੇ। ਦੋਵੇਂ ਵੈਸੇ ਤੀਜਾ ਤੀਜਾ ਸੂਆ ਇਹ ਮੱਝਾਂ ਸੂਣ ਵਾਲੀਆਂ ਨੇ। ਪੂਰੀ ਗੱਲਬਾਤ ਕਰਾਂਗੇ। ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਮਰਹਾਣੇ ਕਰਨੀ ਆ, ਠੀਕ ਆ ਜੀ, ਹਰੀਕੇ ਪੱਤਣ ਦੇ ਨਜ਼ਦੀਕ। ਸੋ ਤਰੀਕ ਅੱਜ ਦੋ ਅਕਤੂਬਰ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਤਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਠੀਕ।
ਹੋਰ ਭਾਜੀ ਕਿਵੇਂ, ਠੀਕ ਠਾਕ ਜੀ?
ਹਾਂਜੀ ਠੀਕ, ਹਾਂਜੀ ਵਧੀਆ ਬਹੁਤ ਠੀਕ ਠਾਕ।
ਵੀਰ ਤਲਵਿੰਦਰ, ਤਕਰੀਬਨ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾ ਚੁੱਕੇ ਆਪਣੇ ਘਰੋਂ।
ਹਾਂਜੀ।
ਆਪਾਂ ਜਦੋਂ ਵੀ ਮਾਲ ਵਿਖਾਇਆ ਆਪਣੇ ਘਰ ਦਾ ਪਸ਼ੂ ਮਾਲ ਦਿਖਾਇਆ, ਕੋਈ ਸੇਲ ਪਰਚੇਜ ਵਾਲਾ ਤੁਹਾਡਾ ਕੰਮ ਨਹੀਂ ਰਿਹਾਗਾ ਵੀ ਹਨਾ ਵੇਚਣ ਵਾਲਾ ਵਪਾਰ ਲੈਣ ਦਾ।
ਨਹੀਂ ਨਹੀਂ, ਹਾਂਜੀ ਘਰ ਦਾ ਹੀ ਆ।
ਠੀਕ ਆ। ਤੇ ਅੱਜ ਜਿਹੜੀਆਂ ਵੀਰ ਆਪਣੇ ਕੋਲ ਦੋ ਮੱਝਾਂ ਹੁਣ ਮਤਲਬ ਤਿਆਰੀ ਤੇ ਆਪਾਂ ਸਮਝਦੇ ਆ ਵੀ ਦੋ ਮੱਝਾਂ ਤਿਆਰੀ ਵਾਲੀਆਂ ਨੇ ਆਪਣੇ ਕੋਲ, ਤੇ ਦੋਵੇਂ ਤੁਸੀਂ ਦੱਸ ਰਹੇ ਜੇ ਵੀ ਤੀਜਾ ਤੀਜਾ ਸੂਆ ਸੂਣ ਵਾਲੀਆਂ।
ਹੂੰ। ਹਾਂਜੀ। ਹਾਂਜੀ।
ਤੇ ਤਕਰੀਬਨ ਜੇਕਰ ਮੋਟੇ ਤੌਰ ਤੇ ਆਪਾਂ ਤੁਹਾਡੇ ਤੋਂ ਜਾਣਕਾਰੀ ਲਈਏ, ਜਿਹੜੀ ਆਹ ਮੱਝ ਆਪਣੇ ਕੋਲ ਫੁੱਲ ਵੱਡੇ ਢਾਂਚੇ ਦੇ ਵਿੱਚ, ਵੈਸੇ ਮੱਝਾਂ ਦੋਵੇਂ ਵੱਡੀਆਂ ਪੂਰੀਆਂ, ਇਹ ਜਿਹੜੀ ਮੱਝ ਆ ਇਹ ਤੀਜਾ ਸੂਆ ਸੂਣ ਵਾਲੀ ਆ।
ਹਾਂਜੀ। ਹਾਂਜੀ।
ਦੂਜੇ ਸੂਬੇ ਕਿੰਨਾ ਕੁ ਦੁੱਧ ਇਹਨੇ ਆਪਣੇ ਘਰੇ ਚਵਾਇਆ? ਆਮ ਨਾਰਮਲ ਸਤਾਰਾਂ ਲੀਟਰ, ਇਹਦੇ ਥੱਲਿਓਂ ਸਤਾਰਾਂ ਲੀਟਰ ਚੋਇਆ ਤੁਸੀਂ।
ਸਤਾਰਾਂ ਸਤਾਰਾਂ ਲੀਟਰ ਚੋਇਆ ਵਾ, ਸਤਾਰਾਂ ਅਠਾਰਾਂ। ਹਾਂਜੀ। ਹਾਂਜੀ।
ਆਹ ਜਿਹੜੀ ਝੋਟੀ ਆਪਣੀ ਇਹ ਵੀ ਤੀਜਾ ਸੂਆ ਹੀ ਹੈ ਜੀ।
ਇਹ ਹਾਂਜੀ ਤੀਜਾ ਵੀ।
ਇਹਦੇ ਇਹ ਇਹਦੇ ਥੱਲਿਓਂ ਕਿੰਨਾ ਕੁ ਦੁੱਧ ਚਵਾਈ ਕੀਤੀ?
ਬਾਰਾਂ ਤੇਰਾਂ, ਬਾਰਾਂ ਤੇਰਾਂ ਮੰਨ ਲਓ।
ਲਓ ਜੀ, ਬਾਰਾਂ ਤੇਰਾਂ ਕਿਲੋ।
ਹਾਂਜੀ। ਹਾਂਜੀ।
ਸੋ ਦੋਸਤੋ ਬਾਰਾਂ ਤੇਰਾਂ ਕਿਲੋ ਇਹ ਝੋਟੀ ਨੇ ਦੁੱਧ ਚਵਾਇਆ।
ਹਾਂਜੀ।
ਸੋ ਸਤਾਰਾਂ ਕਿਲੋ ਆਹ ਮੱਝ ਨੇ ਦੁੱਧ ਚਵਾਇਆ, ਠੀਕ ਆ ਜੀ।
ਹਾਂਜੀ।
ਤੇ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਆ ਜੀ, ਸਟਾਰਟਿੰਗ ਤੋਂ ਦੱਸ ਦਿੰਦੇ ਆ, ਜਦੋਂ ਤੁਸੀਂ ਵਿਜ਼ਿਟ ਕਰੋਗੇ, ਚਾਹੇ ਕਾਲ ਕਰੋਗੇ, ਚਾਹੇ ਸੌਦੇ ਦੀ ਗੱਲਬਾਤ ਤੋਰੋਗੇ, ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਤੇ ਕੱਦ ਹਾਈਟ ਫੁੱਲ ਵੱਡੇ ਮੰਨ ਕੇ ਸੌਦਾ ਕਰਿਆ ਜੇ। ਕੋਈ ਛੋਟੇ ਕੱਦ ਕਾਠ ਵਾਲੀਆਂ ਮੱਝਾਂ ਨਹੀਂ ਹੈਗੀਆਂ, ਪੂਰੀ ਵੱਡੀ ਹਾਈਟ ਕੱਦ ਵਾਲੀਆਂ ਨੇ। ਸੋ ਸ਼ੁਰੂਆਤ ਕਰਾਂਗੇ ਆਪਾਂ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਪਹਿਲੇ ਨੰਬਰ ਤੋਂ ਜਿਹੜੀ ਸ਼ੁਰੂਆਤ ਕਰਾਂਗੇ, ਇੱਕ ਫੁੱਲ ਵੱਡੀ ਮੱਝ ਤੁਹਾਨੂੰ ਦਿਖਾ ਦਾਂਗੇ। ਤਕਰੀਬਨ ਕੋਈ ਸਤਾਰਾਂ ਕਿਲੋ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਵੀ ਸਤਾਰਾਂ ਕਿਲੋ ਦੁੱਧ ਦੂਜੇ ਸੂਬੇ ਦੇ ਵਿੱਚ ਇਸ ਮਹਿ ਨੇ ਚਵਾਇਆ। ਫੁੱਲ ਹਾਈਟ ਲੈਂਥ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ ਦਿਖਾ ਦੇ। ਜੰਪਲ ਤੁਸੀਂ ਵੇਖ ਸਕਦੇ ਜੇ, ਪੂਰੀਆਂ ਚੌੜੇ ਪੱਲੇ ਦੀਆਂ ਵੱਡੀਆਂ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਇਹ ਵੀਰ ਤਲਵਿੰਦਰ, ਹੁਣ ਜੇਕਰ ਦਿਨਾਂ ਦੀ ਗੱਲ ਕਰੀਏ, ਸਮਾਂ ਇਹਦਾ ਅੱਜ ਤੋਂ ਕਿੰਨੇ ਕੁ ਦਿਨ ਬਾਕੀ ਆ ਜੀ?
ਇਹ ਪੰਜ ਤਰੀਕ ਨੂੰ ਪੂਰੇ ਨੇ ਦਿਨ, ਹਫ਼ਤਾ ਲੈ ਜੂਗੀ ਜੀ।
ਪੰਜ ਤਰੀਕ ਨੂੰ, ਅੱਜ ਦੋ ਅਕਤੂਬਰ ਆ, ਮਤਲਬ ਤੇ ਪੰਜ ਅਕਤੂਬਰ ਨੂੰ ਦਿਨ ਪੂਰੇ ਆ।
ਹਾਂਜੀ ਦੋ ਆ, ਪੰਜ ਨੂੰ ਦਿਨ। ਹਾਂਜੀ।
ਤੇ ਉੱਤੇ ਜਿੱਡੀ ਕੁ ਰਾਜੀ ਆ ਕਰਮ ਵਾਲੀ ਲੈ ਜਾਊਗੀ ਉੱਤੇ, ਵੀ ਕੋਈ ਹਫਤਾ ਖੰਡ ਮੰਨ ਕੇ ਸੌਦਾ ਕਰੇ ਹਨਾ।
ਹਾਂ ਚਾ ਪੰਜ ਛੇ ਦਿਨ ਲੈ ਜਾਂਦੀ ਉੱਤੇ। ਹਾਂਜੀ। ਹਾਂਜੀ।
ਲਓ ਵੀ ਦੋਸਤੋ, ਜੇਕਰ ਗੱਲ ਕਰੀਏ ਮੂੰਹ ਮੱਥੇ ਦੀ, ਬਿਲਕੁਲ ਫੇਸ ਮੱਥਾ ਤੁਸੀਂ ਵੇਖੋਗੇ ਬਲੈਕ, ਸਿੰਗ ਜਿਹੜਾ ਵੇਖੋਗੇ ਗੁਲਾਈ ਦੇ ਵਿੱਚ ਆ। ਕੁਝ ਕੁ ਮਗਰ ਜਿਹੜੇ ਆਪਾਂ ਦੋ ਤੋਂ ਚਾਰ ਚਾਰ ਇੰਚ ਪੂਛ ਵਾਈਟ ਮੰਨ ਲੈਂਦੇ ਆ ਵੀ ਮੋਹਰਾ ਬਰੀਡ ਦੇ ਵਿੱਚ ਇੰਨੇ ਕੁ ਜਿਹੜੇ ਮਗਰ ਪੂਛ ਦੇ ਵਾਲ ਵਾਈਟ ਹੈਗੇ ਆ ਦੋ ਤੋਂ ਚਾਰ ਇੰਚ। ਤੇ ਇੱਕ ਵਾਰੀ ਵੀਰ ਤਲਵਿੰਦਰ ਨੂੰ ਆਪਾਂ ਮਾੜਾ ਖੋਲ ਕੇ ਪੂਰਾ ਡੀਨ ਡੋਲ ਸਰੀਰ ਇਹਦਾ, ਚਾਹੇ ਹਵਾਨੇ ਲੇਵੇ ਤੋਂ ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦਈਏ ਤੋੜ ਕੇ।
ਠੀਕ।
ਬਾਕੀ ਬਿਲਕੁਲ ਵੱਡੀ ਹਾਈਟ ਕੱਦ ਬੁੱਤ ਦੇ ਵਿੱਚ ਆ, ਫੁੱਲ ਹੀ ਵਜਨ ਲੋਡ ਆ ਕਰਮ ਵਾਲੀ ਦਾ, ਠੀਕ ਹੈ ਜੀ। ਸੋ ਘਰ ਦੇ ਘਰੇਲੂ ਪਸ਼ੂ ਆ ਮੇਰਾ ਭਰਾ, ਬਿਲਕੁਲ ਆਪਣਾ ਤਬਾਰ ਕਰਕੇ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਕੇ ਲੈ ਕੇ ਜਾ ਸਕਦੇ ਜੇ। ਆਹ ਦੇਖੋ, ਆਹ ਦੇਖੋ ਜੀ।
ਬਾਹਰ ਲੈ ਜੀ।
ਸੋ ਬੜੇ ਆਪਣੇ ਭੈਣ ਭਰਾ, ਠੀਕ ਹੈ ਜੀ, ਡਿਮਾਂਡ ਕਰਦੇ ਵੀ ਘਰਾਂ ਦੇ ਵਿੱਚੋਂ ਜਦੋਂ ਵੀ ਕੋਈ ਚੰਗਾ ਜਾਨਵਰ ਨਿਕਲੇ ਤੇ ਦੱਸਿਆ ਕਰੋ। ਬਾਕੀ ਦੋਸਤੋ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਚੀਜ਼ ਪੇਸ਼ ਹੋ ਜਾਣੀ ਹੁੰਦੀ ਆ। ਤੇ ਸਤਾਰਾਂ ਕਿਲੋ ਦੁੱਧ ਇਸ ਮੈਂਹ ਨੇ ਚਵਾਇਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਫੁੱਲ ਹੈਵੀ ਬਾਡੀ weight ਆ, ਪੂਰੀ ਭਾਰੀ ਸਰੀਰਕ ਬਣਤਰ ਦੀ। ਆਹ ਦੇਖੋ,
ਨਾ।
ਬਹੁਤ ਖੂਬਸੂਰਤ। ਠੀਕ ਹੈ। ਓਕੇ ਤਲਵਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਇਸ ਮੱਝ ਦੀ ਰੱਖੀ ਆ, ਦੇਣੀ ਕਿੰਨੇ ਦੀ ਆਪਾਂ?
ਇਹ ਮੱਝ ਇੱਕ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਹੈ।
ਇੱਕ ਪਝੱਤਰ ਦੀ, ਮਤਲਬ ਕਿ ਪੌਣੇ ਕੁ ਦੋ ਲੱਖ ਰੁਪਈਆ ਤੁਹਾਡੀ ਮੰਗ ਡਿਮਾਂਡ ਹੈਗੀ ਆ।
ਹੂੰ।
ਕੋਈ ਮੌਕੇ ਤੇ ਕੋਈ ਡੀਲ ਕਰਦਾ, ਸੌਦਾ ਕਰਦਾ, ਮੌਕੇ ਤੇ ਮਾਨਤਾਨ ਹੋਊਗਾ ਕੋਈ।
ਚਲੋ ਹਾਂਜੀ, ਉਹ ਮਾਨਤਾਨ ਹੋ ਜਾਊਗਾ।
ਠੀਕ ਹੈ ਭਰਾ, ਬਾਕੀ ਕਰਦੇ ਜੋ ਖੁੱਲਾ ਡੁੱਲਾ ਹੈ।
ਹਾਂਜੀ। ਠੀਕ ਹੈ ਜੀ।
ਸੋ ਦੋਸਤੋ ਮਾਨਤਾਨ ਹੋਊਗਾ ਮੌਕੇ ਤੇ ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚੋਂ। ਵੱਡੀ ਮੱਝ ਆ। ਬਾਕੀ ਵਿਰਲਵੰਡ ਤਕਰੀਬਨ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਫੁੱਟ ਫੁੱਟ ਦੀ ਦੂਰੀ ਤੇ ਥਣ ਲੱਗਾ, ਠੀਕ ਆ। ਸੋ ਸਪੇਸ ਗੈਪ ਚੰਗੀ ਆ ਚੌਂ ਥਣਾਂ ਦੀ। ਵੱਡੀ ਮੱਝ ਆ, ਤਕਰੀਬਨ ਸੱਤਾਂ ਕੁ ਦਿਨਾਂ ਤੱਕ ਥੱਲਿਓਂ ਵਖਾਲਾ ਵਖੂਲਾ ਕਰਮ ਵਾਲੀ ਹੋਰ ਜੱਜਮੈਂਟ ਕਰਾਊਗੀ। ਹਜੇ ਤਕਰੀਬਨ ਸੱਤ ਕੁ ਦਿਨ ਦਾ ਸਮਾਂ ਬਾਕੀ ਆ। ਕੋਈ ਮੇਰਾ ਭਰਾ ਚੰਗੇ ਰਿਕਾਰਡ ਵਾਲੀ ਮੱਝ ਖਰੀਦਣਾ ਚਾਹੁੰਦਾ ਵੀ, ਜਿਹੜਾ ਚਾਹੁੰਦਾ ਵੀ ਕੋਈ ਸਤਾਰਾਂ ਅਠਾਰਾਂ ਲੀਟਰ ਵਾਲੀ ਮੱਝ ਖਰੀਦਣੀ ਆ ਤੇ ਪੈਸੇ ਆਪਾਂ ਕੋਈ ਚੰਗੇ ਲਾਉਣੇ ਆ, ਤੇ ਜ਼ਰੂਰ ਤੁਸੀਂ ਸੌਦਾ ਕਰ ਸਕਦੇ ਜੇ, ਠੀਕ ਆ। ਸੋ ਚੰਗੇ ਸੋਹਣੇ ਕੱਦ ਬੁੱਤ ਵਾਲੀ ਜਿਹੜੀ ਆ ਮੱਝ ਆ। ਸੈਕਿੰਡ ਨੰਬਰ ਤੇ ਇੱਧਰ ਇੱਕ ਤੁਹਾਨੂੰ ਆਪਾਂ ਜਿਹੜੀ ਮੱਝ ਦਿਖਾਉਣੀ ਆ, ਸੂਬੇ ਇਹ ਵੀ ਬਿਲ- ਬਿਲਕੁਲ ਸੇਮ ਹੀ ਆ, ਤੀਜਾ ਹੀ ਆਪਣੇ ਕੋਲ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਦੂਜੇ ਸੂਬੇ ਇਹਨੇ ਇਹਨੇ ਕਿੰਨਾ ਦੁੱਧ ਚਵਾਇਆ ਆਪਣੇ ਘਰੇ?
ਬਾਰਾਂ ਤੇਰਾਂ ਬਾਰਾਂ ਕੁ।
ਵੀ ਬਾਰਾਂ ਤੇਰਾਂ ਕਿਲੋ ਹਨਾ, ਠੀਕ ਆ।
ਹਾਂਜੀ
ਵੀ ਜਿਹਨੇ ਅਠਾਰਾਂ ਚਵਾਇਆ ਉਹਨਾਂ ਅਠਾਰਾਂ ਸਤਾਰਾਂ ਦੱਸਣਾ ਵੀ ਲਾਜ਼ਮੀ ਆ, ਜਿਹਨੇ ਬਾਰਾਂ ਤੇਰਾਂ ਚਵਾਇਆ ਉਹਦਾ ਬਾਰਾਂ ਤੇਰਾਂ ਹੀ ਦੱਸੀਏ ਆਪਾਂ ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਇਸ ਵਕਤ ਜਿਹੜਾ ਤੀਜਾ ਹੀ ਸੂਆ ਇਹਦਾ ਹਨਾ, ਇੱਕ ਰੰਗ ਆ ਬਿਲਕੁਲ ਜੈਡ ਬਲੈਕ।
ਹਾਂਜੀ ਹਾਂਜੀ।
ਠੀਕ, ਇਹ ਵੀ ਘਰ ਦੀ ਆਪਣੀ ਜੰਮੀ ਪਲੀ ਆ ਝੋਟੀ, ਆਪਣੀ ਆਪਣੇ ਹੱਥੀਂ ਜੰਮੀ ਪਲੀ ਹਨਾ।
ਹਾਂ, ਇਹ ਵੀ ਕਰ। ਹਾਂਜੀ ਹਾਂਜੀ।
ਤੇ ਇਹਦਾ ਸਮੇਂ ਦੀ ਗੱਲ ਕਰੀਏ, ਲੈ ਜੂਗੀ ਇਹ ਵੀ ਪੰਜ ਚਾਰ ਦਿਨ ਅਜੇ,
ਦੇਖੋ ਦੋ ਦੋ ਤਿੰਨ ਦਿਨ ਤੇ ਲੈ ਜਾਊਗੀ।
ਵੀ ਦੋ ਤਿੰਨ ਦਿਨ ਹਨਾ, ਠੀਕ ਆ।
ਹਾਂਜੀ।
ਬਾਕੀ ਅੱਗੇ ਵੀਰੇ ਇਹਨਾਂ ਨੂੰ ਅਹ, ਲਾ ਲੈ ਜੂਗੀ ਹਫਤਾ ਛੇ ਦਿਨ ਹਨਾ, ਤੇ ਪੰਜ ਚਾਰ ਕੁ ਦਿਨ ਆਈਡੀਆ ਹੈਗਾ ਲੈ ਜੂਗੀ।
ਦਿਨ ਤੇ ਹੋਰ ਗਏ ਪੂਰੇ। ਹਾਂਜੀ ਹਾਂਜੀ।
ਤੇ ਤਕਰੀਬਨ ਅੱਗੇ ਅ, ਬਣੀ ਮਾਲੀ ਤੋਂ ਹੀ ਆ ਜਾਂ ਮਤਲਬ ਆਪਾਂ ਟੀਕੇ ਟੂਕੇ ਭਰਾਉਂਦੇ ਆ ਜਿਆਦੇ ਮਾਲ ਨੂੰ?
ਨਹੀਂ, ਇਹ ਮਾਲੀ ਤੋਂ ਆ, ਉਹ ਟੀਕੇ ਦੀ ਆ।
ਇਹ ਮਾਲੀ ਤੋਂ ਆ, ਮੋਹਰਾ ਦਾ ਮਾਲੀ ਸੀਗਾ।
ਉਹ ਟੀ- ਉਹਨੂੰ ਟੀਕਾ ਭਰਿਆ।
ਠੀਕ ਆ, ਠੀਕ ਆ।
ਹਾਂਜੀ।
ਮਾਲੀ ਵੀ ਮੋਰਾ ਬਰੀਡ ਦਾ ਹੀ ਸੀਗਾ ਹਨਾ।
ਹਾਂਜੀ।
ਠੀਕ ਆ। ਤੇ ਇਹ ਦੋਸਤੋ ਜਿਹੜੀ ਤੀਜਾ ਸੂਆ ਸੂਣ ਵਾਲੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਫੁੱਲ ਹੀ ਹਾਈਟ, ਵਜਨ, ਕੱਦ ਤੇ ਇੱਕ ਪਾਸਿਓਂ ਮੈਂ ਤੁਹਾਨੂੰ ਦਿਖਾ ਰਿਹਾ ਬਿਲਕੁਲ ਲੰਬਾਈ ਤੁਸੀਂ ਆਪ ਜੱਜਮੈਂਟ ਕਰ ਲਿਆ ਜੇ, ਆਈਡੀਆ ਹੋ ਜਾਊਗਾ ਤੁਹਾਨੂੰ। ਲੰਬਾਈ ਬੇਲ ਬੂਲ ਕਰਮ ਵਾਲੀ ਦੀ ਚੰਗੀ ਸਪੈਸ਼ਲ ਆ, ਹਾਈਟ ਕੱਦ ਬੁੱਤ ਚੰਗਾ ਥੋੜਾ ਜਿਹਾ। ਤੇ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਈਏ। ਸੋ ਵਿਰਲ ਵੰਡ, ਸਪੇਸ ਗੈਪ ਚਾਰੇ ਥਣਾਂ ਤੇ ਤੁਸੀਂ ਚੈੱਕ ਕਰੋ, ਕਾਫੀ ਸੋਹਣਾ ਨਖੇੜ ਦੇ ਵਿੱਚ ਥਣ ਲੱਗਾ, ਮੁੱਠੀ ਥਣ ਆ। ਸੋ ਪੰਜਾਂ ਤੋਂ ਛੇਆਂ ਕੁ ਦਿਨਾਂ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਸੋ ਜੈਡ ਬਲੈਕ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ, ਠੀਕ ਆ ਜੀ, ਜੋ ਪਿਛਲੇ ਸੂਬੇ ਘਰ ਦੀ ਚਵਾਈ ਵੀਰ ਹੋਣਾ ਕੀਤੀ ਆ, ਉਸ ਬਿਹਾਵ ਤੇ ਆਪਾਂ ਗੱਲਬਾਤ ਕਰਦੇ ਪਏ ਆ। ਅੱਗੇ ਆਰ ਵੇਖ ਕੇ ਪਸ਼ੂ ਦੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਹੁੰਦੀ ਆ, ਤੇ ਖੋਲ ਕੇ ਤੋੜ ਕੇ ਤਸੱਲੀ ਨਾਲ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੀਜਾ ਸੂਆ ਸੂਣ ਦੀ ਅੱਗੇ ਤਿਆਰੀ ਆ ਕੋਈ ਪੰਜਾਂ ਛੇਆਂ ਦਿਨਾਂ ਤੱਕ ਇਸ ਮੱਝ ਦੀ। ਲੈ ਵੀਰ ਤਲਵਿੰਦਰ ਸਿੰਘ ਜੀ, ਇੱਕ ਵਾਰੀ ਇਹਨੂੰ ਵੀ ਤੋੜ ਕੇ ਦਿਖਾ ਦਿਆ ਜੀ। ਸੋ ਮੁੱਲ ਜਿਹੋ ਜਿਹਾ ਦੋਸਤੋ ਆਪਾਂ ਪਸ਼ੂ ਖਰੀਦਦੇ ਆ, ਠੀਕ ਆ ਜੀ, ਜਿੰਨਾ ਗੁੜ ਪਾਈਏ ਓਨਾ ਹੀ ਮਿੱਠਾ, ਸਿਆਣਿਆਂ ਦੀ ਗੱਲ ਸੁਣੋ ਵੀ ਜਿਹੋ ਜਿਹੀ ਕੁਆਲਿਟੀ ਆਪਾਂ ਖਰੀਦਦੇ ਹਾਂ ਉਹੋ ਜਿਹਾ ਮੁੱਲ ਆਪਾਂ ਨੂੰ ਭਰਨਾ ਪੈਂਦਾ, ਠੀਕ ਆ। ਸੋ ਚੌੜਾ ਚਗਾਠਾ ਖੜਵੇ ਪੁੱਠੇ ਦੀ ਆ। ਬਾਕੀ ਮਗਰਾਟਾ ਮੇਰੇ ਭਰਾ ਤੁਸੀਂ ਆਪ ਨਿਗਾਹ ਮਾਰੋ, ਬਹੁਤ ਚੌੜੇ ਪਿੱਠ ਪੁੜੇ ਦੇ ਵਿੱਚ। ਆਹ ਦੇਖੋ, ਦੇਖੋ ਜੀ, ਠੀਕ ਆ। ਇਸ ਵਾਰ ਵੀਰ ਤਲਵਿੰਦਰ ਤਕਰੀਬਨ ਚਲੋ ਕੋਈ ਉਮੀਦ ਕਰ ਸਕਦੇ ਆ ਵੀ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦਿੱਤੀ ਜਾਊਗੀ ਹੈ।
ਚਲੋ ਹਾਂਜੀ, ਆਪਾਂ ਹੋ ਹੀ ਸਕਦਾ, ਆਪਾਂ ਤਾਂ ਇੰਨਾ ਹੀ ਆਨੇ, ਚਲੋ ਬਾਰਾਂ ਤੇਰਾਂ।
ਆ ਬਿਲਕੁਲ, ਆਹ ਦੇਖੋ, ਬਸ ਜੀ ਬਸ, ਠੀਕ ਆ। ਓਕੇ ਵੀਰੇ, ਕੀ ਡਿਮਾਂਡ ਇਹਦਾ, ਕੀ ਮੁੱਲ ਰੱਖਿਆ ਆਪਾਂ?
ਇਹਦਾ ਆਪਾਂ ਇੱਕ ਵੀਹ ਮੰਗਦੇ ਹਾਂ।
ਇੱਕ ਵੀ ਤੇ ਵੀ ਛੋਟਾ ਛਾਟਾ ਹੋਣਗੀਆਂ ਮੌਕੇ ਤੇ ਹੈ, ਠੀਕ ਆ।
ਹਾਂਜੀ। ਹਾਂਜੀ।
ਸੋ ਜਿੰਨਾ ਵੀ ਮਾਨਤਾਨ ਹੋ ਸਕਦਾ ਹੋਇਆ ਕਰਦੇ ਅੱਜ ਕਿਸੇ ਵੀਰ ਦੇ ਆਏ ਗਏ ਦਾ।
ਹਾਂਜੀ ਠੀਕ।
ਸੋ ਇੱਕ ਲੱਖ ਵੀਹ ਹਜ਼ਾਰ ਦੀ ਦੋਸਤੋ ਇਹ ਜਿਹੜੀ ਝੋਟੀ ਮਿਲ ਜੂਗੀ, ਜੈਡ ਬਲੈਕ ਸਮਝ ਕੇ ਮੇਰਾ ਵੀਰ ਸੌਦਾ ਕਰਿਆ ਜੇ।
ਹਾਂਜੀ ਠੀਕ ਕਰਾਂ, ਉਹਦੇ ਕਰਾਂ।
ਇੱਕ ਵਾਰੀ ਫੇਰ ਮੋਟੇ ਤੌਰ ਤੇ ਆਪਾਂ ਦਿਖਾ ਦਿੰਦੇ ਵੀ ਮੱਥੇ ਤੋਂ ਜੇਕਰ ਆਪਾਂ ਦੇਖੀਏ ਵੀ ਮੱਥੇ ਤੋਂ ਲੈ ਕੇ ਤੇ ਬਿਲਕੁਲ ਪੂਛ ਦੇ ਬਿਲਕੁਲ ਐਂਡ ਤੱਕ, ਠੀਕ ਆ ਜੀ, ਇੱਕ ਵਾਲ ਚਿੱਟਾ ਨਹੀਂ, ਬਿਲਕੁਲ ਜੈਡ ਬਲੈਕ ਸਮਝ ਕੇ ਸੌਦਾ ਕਰਿਓ, ਠੀਕ ਆ। ਸੋ ਬਹਿਣੀ ਬੁਣੀ ਵਾਲੇ ਪਾਸਿਓਂ ਆਹ ਦੇਖੋ, ਠੀਕ ਆ। ਸੋ ਸੋਹਣੇ ਢਾਂਚੇ ਆ ਦੋਸਤੋ ਮੱਝਾਂ ਦੇ। ਸੋ ਚੰਗੀਆਂ ਪਲੀਆਂ ਸੰਭੀਆਂ ਕਰਮਾਂ ਵਾਲੀਆਂ ਇਹ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ। ਸੋ ਨਾਰਮਲ ਇੱਕ ਘਰੇਲੂ ਘਰ ਦੇ ਵਿੱਚ ਦੋਸਤੋ ਇਹ ਆਪਣੀ ਵਿਜ਼ਿਟ ਸੀਗੀ। ਜਦੋਂ ਵੀ ਕੋਈ ਚੰਗਾ ਪਸ਼ੂ ਤਿਆਰੀ ਵਾਲਾ ਵੀਰ ਹੋਣੀ ਸੇਲ ਕਰਦੇ ਆ ਤੇ ਬਿਲਕੁਲ ਆਪਣੇ ਚੈਨਲ ਦੇ ਉੱਪਰ ਇਸ ਮਾਧਿਅਮ ਰਾਹੀਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਸੋ ਵੀਰ ਤਲਵਿੰਦਰ, ਇਹ ਅੱਜ ਆਪਣੇ ਕੋਲ ਦੋ ਹੀ ਮੱਝਾਂ ਝੋਟੀਆਂ ਸਨ, ਤੇ ਇੱਕ ਕੰਟੈਕਟ ਨੰਬਰ, ਆਪਣੇ ਜਿਹੜੇ ਸੰਪਰਕ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਹਾਂਜੀ, ਦੋ ਹੀ। ਸਤਾਨਵੇਂ ਅੱਠ ਚੌਦਾਂ ਛਿਆਨਵੇਂ ਸੱਤ ਬਾਨਵੇਂ।
ਹਾਂਜੀ, ਠੀਕ ਹੈ ਵੀਰੇ।
ਸੋ ਇਹ ਦੋਸਤੋ ਨੰਬਰ ਜਿਹੜੇ ਵੀਰ ਤਲਵਿੰਦਰ ਸਿੰਘ ਉਹਨਾਂ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣਗੇ। ਨੰਬਰਾਂ ਤੇ ਕਾਲ ਕਰਨੀ ਆ ਤੁਸੀਂ, ਗੱਲਬਾਤ ਕਰਨੀ ਆ, ਵਿਜ਼ਿਟ ਕਰ ਲਿਓ, ਠੀਕ ਆ ਜੀ। ਸੋ ਕਾਫੀ ਮਸ਼ਹੂਰ ਪਿੰਡ ਆ, ਵੈਸੇ ਟਰਾਲੀਆਂ ਦੀ ਵਰਕਸ਼ਾਪ ਵੀ ਆ, ਠੀਕ ਆ ਜੀ। ਹਰੀਕੇ ਪੱਤਣ ਦੇ ਨੇੜੇ ਮਰਹਾਣਾ ਪਿੰਡ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।